ਜਗਰਾਉਂ ਸਥਿਤ ਆਧੁਨਿਕ ਪਸ਼ੂ ਮੇਲਾ ਗਰਾਊਂਡ 'ਚ ਹੋਰਸ ਕਲੱਬ ਵੱਲੋਂ ਘੋੜਿਆਂ ਦਾ ਮੁਕਾਬਲਾ ਕਰਵਾਇਆ ਗਿਆ, ਜਿਸ 'ਚ ਮਾਰਵਾੜੀ ਤੇ ਨੁਕਰਾ ਨਸਲ ਦੇ ਘੋੜਿਆਂ ਨੇ ਹਿੱਸਾ ਲਿਆ। ਮੇਲੇ ਦੇ ਆਯੋਜਕ ਦਾ ਕਹਿਣਾ ਹੈ ਕਿ ਮੇਲੇ ਲਗਾਉਣ ਦਾ ਮੁੱਖ ਮਕਸਦ ਘੋੜਿਆਂ ਪ੍ਰਤੀ ਲੋਕਾਂ ਦੇ ਉਤਸ਼ਾਹ ਨੂੰ ਵਧਾਉਣਾ ਹੈ।
ਦੋ ਤਰ੍ਹਾਂ ਦੇ ਨਸਲ ਦੇ ਘੋੜੇ ਮਾਰਵਾੜੀ ਤੇ ਨੁਕਰਿਆਂ ਨੇ ਪਾਰਟਿਸਿਪੇਟ ਕੀਤਾ ਤੇ ਉਹਨਾਂ ਦੀ ਲਗਭਗ ਤੁਸੀਂ ਕਹਿ ਲਓ ਦੋ ਸੌ ਤੋਂ ਵੱਧ ਐਂਟਰੀਆਂ ਹੋਈਆਂ ਨੇ। ਅ, ਖੀਰੇ ਖੀਰੇ ਜਾਨਵਰਾਂ ਦੀਆਂ, ਦੋ ਦੰਦ ਤੇ ਮਾਰਵਾੜੀ ਜਿਹੜੇ ਤੇ ਨੁਕਰੇ ਵੱਡੇ ਘੋੜੇ ਤੇ ਘੋੜੀਆਂ ਦੀ। ਤੇ ਜੋ ਸਾਡਾ ਮੇਨ ਮੰਤਵ ਸੀਗਾ ਇਸ ਸ਼ੋਅ ਦਾ, ਜੋ ਸਾਡੀ ਨਸਲ ਆ ਜਾਨਵਰਾਂ ਦੀ, ਉਹਨੂੰ ਸੇਧ ਦੇਣੀ ਆ, ਜੋ ਚੰਗਾ ਜਾਨਵਰ ਆ ਉਹਨੂੰ ਲੋਕਾਂ ਦੇ ਮੂਹਰੇ ਲੈ ਕੇ ਆਉਣਾ ਕਿ ਆਹ ਜਾਨਵਰ ਚੰਗਾ ਵਾ, ਤੇ ਕਿਸੇ ਨਾਲ ਕਿਸ ਤਰ੍ਹਾਂ ਕਿਸੇ ਤਰ੍ਹਾਂ ਦੀ ਪਾਰਟ ਪਾਰਸ਼ੀਅਲਟੀ ਨਾ ਹੋਵੇ, ਕੋਈ ਮਤਭੇਦ ਨਾ ਹੋਵੇ ਜਾਂ ਤੇ ਕੋਈ ਗਲਤ ਫੈਸਲਾ ਨਾ ਲਿਆ ਜਾਵੇ। ਉਹ ਸਾਡਾ ਮੇਨ ਮੰਤਵ ਸੀਗਾ।
ਉਧਰ ਘੋੜਿਆਂ ਦੇ ਮਾਲਕਾਂ ਨੇ ਇਸ ਮੇਲੇ ਦੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ ਕਿ ਅਜਿਹੇ ਮੇਲਿਆਂ ਨਾਲ ਘੋੜਿਆਂ ਦੀਆਂ ਨਸਲਾਂ ਬਾਰੇ ਪਤਾ ਚੱਲਦਾ ਹੈ।
ਇਹ ਘੋੜਿਆਂ ਦਾ ਸ਼ੋਅ ਕਰਾਇਆ ਗਿਆ ਜੀ। ਮਾਰਵਾੜੀ ਘੋੜੇ ਇਹਦੇ ਵਿੱਚ, ਨੁਕਰੇ ਘੋੜੇ ਜੀ, ਨੁਕਰੀਆਂ ਬਸ਼ੇਰੀਆਂ, ਸਾਰੇ ਕੈਟਾਗਰੀ 'ਚ ਆਏ ਹੋਏ ਆ ਜੀ।
ਘੋੜਿਆਂ ਪ੍ਰਤੀ ਲੋਕਾਂ ਦੇ ਉਤਸ਼ਾਹ ਨੂੰ ਵਧਾਉਣ ਲਈ ਅਜਿਹੇ ਮੇਲੇ ਕਰਵਾਉਣਾ ਸ਼ਲਾਘਾਯੋਗ ਕਦਮ ਹੈ। ਲੁਧਿਆਣਾ ਤੋਂ ਹਰਦੀਪ ਚੋਪੜਾ, Jagbani ਟੀਵੀ।